ਸਾਡੇ ਪ੍ਰਧਾਨ ਹੋਰੀ, ਪਰ ਬਾਈ ਹੋਰੀ ਕਹਿੰਦੇ ਰੈਫਰੀ ਦਾ ਫੈਸਲਾ ਜਿਹੜਾ ਅੰਤਮ ਮੰਨਿਆ ਜਾਊ। ਇਹ ਸਾਰੀਆਂ ਟੀਮਾਂ ਨੋਟ ਕਰਨ। ਕੋਈ ਇਹ ਕਹਿੰਦੇ ਵੀ ਇਸ ਤੋਂ ਬਾਅਦ ਕੋਈ ਰੀਪਲੇ ਨਹੀਂ ਦੇਣਾ, ਇਹ ਪ੍ਰਬੰਧਕ ਕਮੇਟੀ ਦਾ ਫੈਸਲਾ ਹੈ, ਨੋਟ ਕਰੋ ਸਾਰੇ ਪਲੇਅਰ। ਲਓ ਕਬੱਡੀਆਂ ਪੈ ਰਹੀਆਂ, ਜਾਫੇ ਲੱਗ ਰਹੇ ਨੇ। ਆਓ ਮੈਸਰ ਖਾਨੇ ਵਾਲਾ ਇਸ ਵੇਲੇ ਕਹਿੰਦੇ ਮੈਦਾਨ ਵਿੱਚ ਵਾਧਾ ਹੋਇਆ ਇਹ ਕਬੱਡੀ ਦਾ ਖਿਡਾਰੀ। ਇੱਕ ਪਾਸੇ ਮਣੀ ਗਿੱਲ ਦੇ ਪਿੰਡ ਦੇ ਮੁੰਡੇ ਆ ਅੱਜ ਕੱਲ, ਆਓ ਮਣੀ ਕਹਿੰਦੇ ਅਮਰੀਕਾ ਨਾਲ ਜੱਟ ਤੇ ਨੰਬਰ ਜਿਹੜਾ ਰੇਡਰ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਵੀਰਪੁਰ ਤੇ ਚੱਕਲੀ ਸ਼ੇਰ, ਫਿਰ ਕਹਿੰਦੇ ਪੱਕਾ ਸ਼ਹੀਦਾਂ ਤੇ ਆਲੂਪੁਰ, ਫਿਰ ਤਾਜਪੁਰਾ ਹਰਿਆਣਾ ਤੇ ਰੌਲੀ, ਫਿਰ ਮੈਚ ਜਿਹੜਾ ਉਲਕ ਤੇ ਰੋੜਕੀ ਦਾ ਖੇਡਿਆ ਜਾਊ। ਇਹ ਟੀਮਾਂ ਜਿਹੜੀਆਂ ਇੱਕ ਤੋਂ ਬਾਅਦ ਇੱਕ ਪੁੱਜਿਆ ਜਾਣ। ਲੈ ਵੀ ਕਾਲੇ ਕਬੱਡੀ ਮੈਦਾਨ ਵਿੱਚ ਪੈ ਰਹੀ ਹੈ। ਬਾਈ ਦੂਸਰਾ ਕਾਰਨਰਸ ਕਿੱਥੇ ਹੈ? ਰਾਤ ਦਾ ਵੀ ਬਹੁਤ ਜ਼ੋਰ ਲੱਗਾ ਪਿਆ ਭਰਾ ਵਰਗੇ, ਕਾਰਨਰਸ ਪੁੱਜਦਾ ਕਰ ਦਿਓ। ਆਓ ਸਾਹਮਣੇ ਕਬੱਡੀ ਕਬੱਡੀ ਤੇ ਨੰਬਰ ਬੜੇ ਸਾਹਿਬ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਇਹ ਲੱਖਾਂ ਦਾ ਨੰਬਰ। ਵੀਰੇ ਅਗਲੇ ਮੈਚ ਦੀਆਂ ਟੀਮਾਂ ਪੁੱਜੋ ਜਲਦੀ ਤੋਂ ਪਹਿਲਾਂ, ਕਿਉਂਕਿ ਸਮਾਂ ਬਹੁਤ ਘੱਟ ਹੈ। ਚੱਕਲੀ ਸ਼ੇਰ ਤੇ ਵੀਰਪੁਰ ਆਪ ਆਪਣੇ ਰੇਡਰ ਜਿਹੜਾ ਬਾਹਰਲੀ ਸਾਈਡ ਚੈੱਕ ਕਰ ਲਿਓ। ਇਹਦਾ ਰੰਗ ਸੰਧੂਰੀ ਹੈ, ਇਹ ਗੋਰੀ ਚਿੱਟੀ ਹੈ, ਇਹਨੂੰ ਮੈਚ ਨਾ ਕਰੋ, ਇਹ ਮੇਰੇ ਪੰਜਾਬ ਦੀ ਮਿੱਟੀ ਹੈ। ਲਓ ਦੋਨੇ ਪਾਸੇ ਬੜੇ ਸਾਹਿਬ ਦੀ, ਫਿਰ ਕਹਿੰਦੇ ਮੈਦਾਨ ਵਿੱਚ ਕਬੱਡੀ ਪੈ ਰਹੀ ਹੈ। ਆਹ ਬੜੇ ਸਾਹਿਬ ਦੀ ਧਰਤੀ, ਨੌਵੇਂ ਪਾਤਸ਼ਾਹ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ ਮੇਰੇ ਪੰਜਾਬ ਵੀਰੋ। ਉੱਥੋਂ ਦਾ ਇੱਕ ਗੱਭਰੂ ਉਰਜੂ ਉਰਜੂ ਕਰਦਾ, ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਤੇ ਅਗਲੇ ਬੁਲਾਰੇ ਜਿਨ੍ਹਾਂ ਦੀ ਡਿਊਟੀ ਆ ਭਰਾ ਬਣ ਕੇ, ਉਹ ਅਗਲੇ ਮੈਚਾਂ ਲਈ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਉਹ ਜ਼ਰੂਰ ਪੁੱਜਣ ਆਪਣੀਆਂ ਸੇਵਾਵਾਂ ਦੇਣ ਦੇ ਲਈ। ਅਗਲੀ ਰੇਡ ਮੈਦਾਨ ਵਿੱਚ ਫਿਰ ਪੈਣ ਜਾ ਰਹੀ ਹੈ।
ਹੈਲੋ ਸਰ, ਆਪਣਾ ਸਰਬਜੀਤ ਕਾਲੇ, ਆਪਣਾ ਵੀਰ ਹੈਗਾ ਛੁੱਟੀ ਆਇਆ ਹੋਇਆ ਹੈ, ਗੁਰਲਾਲ ਫੌਜੀ ਮਾਖੇ ਵਾਲਾ। ਸੱਤ ਬੁਲਾਰੇ ਹੈ ਕਾਲੇ ਵੀਰੇ, ਸੱਤ ਕਮੈਂਟੇਟਰ ਨੇ, ਅੱਠ।
ਫਿੱਡੂ ਦੁਨੀਆ ਤੇ ਫਿੱਡੂ ਫਿੱਡੂ ਕਰਵਾਈ ਆ ਜੱਟ ਨੇ।
ਸਰਵੀ ਸਰਬਜੀਤ।
ਹਾਂਜੀ ਬਾਈ।
ਕਿੰਨੇ ਕਮੈਂਟੇਟਰ ਨੇ, ਸੱਤ ਨੇ ਕਿ ਅੱਠ?
ਹੁਣ ਤੂੰ ਧਿਆਨ ਲਾ ਇੱਥੋਂ, ਮੈਨੂੰ ਤੇ ਆਪ ਨਹੀਂ ਪਤਾ।
ਹਾਂ, ਸਾਰੇ ਬੁਲਾਰਿਆਂ ਨੂੰ ਸੌ ਸੌ ਭਾਈ ਗੁਰਲਾਲ ਫੌਜੀ ਮਾਖੇ ਵਾਲਾ ਵੱਲੋਂ ਆ ਗਈ। ਬਹੁਤ ਬਹੁਤ ਧੰਨਵਾਦ ਜੀ।
ਔਰ
ਆਜੋ ਇੱਧਰ ਕਰ ਲਓ ਉਸਤਾਦ ਜੀ, ਬਸ ਦੋ ਮਿੰਟ ਦੇ ਦਿਓ ਮੇਰਾ ਵੀਰ, ਮਾਫੀ ਚਾਹਾਂਗੇ, ਦੋ ਮਿੰਟ ਦੇ ਦਿਓ।
ਹਾਂਜੀ ਗੁਲਜ਼ਾਰੀ ਜੀ, ਜ਼ਰੂਰ।
ਛੱਬੀ ਹਜ਼ਾਰ ਸਾਢੇ ਸੱਤ ਸੌ ਰੁਪਿਆ ਜਿਹੜਾ ਹੈ ਉਹ ਕੈਸ਼ ਇਕੱਠਾ ਹੋਇਆ ਪਾਲੀ ਝੁਨੀਰ ਦੇ ਲਈ ਮੇਰੇ ਵੀਰੋ। ਔਰ ਗੂਗਲ ਪੇ ਨੰਬਰ ਵੀ ਮੈਂ ਜ਼ਰੂਰ ਬੋਲਦਾ ਹਾਂ, ਬਾਹਠ ਤਿੰਨ ਸੌ ਨੜਿਨਵੇਂ ਪੱਚੀ ਨੌ ਸੌ ਨੌ। ਜਿਹੜੇ ਵੀ ਭਰਾ ਮਦਦ ਕਰਨਾ ਚਾਹੁੰਦੇ ਆ ਉਹ ਜ਼ਰੂਰ ਕਰ ਦੇਣ। ਪੰਜ ਸੌ ਸਾਡੇ ਮਨਜੀਤ ਫਿੱਡੂ ਉਸਤਾਦ ਸਾਹਿਬ ਇਸ ਨਗਰ ਦੇ ਬਹੁਤ ਪੁਰਾਣੇ ਕਬੱਡੀ ਖਿਡਾਰੀ ਹੈ। ਇੱਕ ਵਾਰੀ ਆਪੋ ਆਪਣੇ ਨਾਂ ਤੇ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਹਾਂ, ਜਿਹੜਾ ਆ ਮਾਇਆ ਸਾਹਿਬ ਜੀ, ਸਾਰੇ ਭਰਾਵਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੁਣ ਮਾਨ ਸਨਮਾਨ ਇਹ ਭਰਾ ਦਾ ਬਾਲ ਪੇਪਰ ਦੇ ਨਾਲ ਕੀਤਾ ਜਾਊਗਾ।
ਉਧਰ ਸਾਡੇ ਨਛੱਤਰ ਸਿੰਘ ਜੀ ਭੱਠੇ ਵਾਲੇ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਬੋਲਾ ਕੀਤਾ ਗਿਆ ਹੈ ਉਨਾਹਠ ਗਿਆਰਾਂ ਵਾਲੇ। ਬਹੁਤ ਬਹੁਤ ਧੰਨਵਾਦ ਹੈ ਨਛੱਤਰ ਸਿੰਘ ਜੀ, ਜਿਨ੍ਹਾਂ ਨੇ ਗਿਆਰਾਂ ਸੌ ਰੁਪਏ ਦੇ ਇਸ ਕਬੱਡੀ ਕੱਪ ਦੇ ਲਈ ਪੂਰਾ ਕੀਤਾ ਹੈ।
ਬਹੁਤ ਬਹੁਤ ਧੰਨਵਾਦ ਆ ਸਾਰੇ ਦਾਨੀ ਸੱਜਣਾਂ ਦਾ, ਜਿਨ੍ਹਾਂ ਭਰਾਵਾਂ ਨੇ ਬਾਹਰਲੇ ਦੇਸ਼ਾਂ ਤੋਂ ਐਨ ਆਰ I ਭਰਾਵਾਂ ਨੇ ਮਾਨ ਸਨਮਾਨ ਕਰਾਉਣਾ ਹੈ, ਉਹ ਵੀ ਸਾਡੇ ਭਰਾ ਕੱਲ ਤੱਕ ਜਿਹੜਾ ਇਹਦਾ ਮਾਨ ਸਨਮਾਨ ਪੁੱਜਦਾ ਕਰ ਦੇਣਗੇ। ਵਿਸਕੀ ਸਾਡਾ ਭਰਾ ਕਹਿੰਦਾ ਵੀ ਪੰਜ ਹਜ਼ਾਰ ਰੁਪਇਆ ਮੇਰੇ ਵੱਲੋਂ ਹੈ। ਆ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਦਾ ਯੋਗਦਾਨ ਭਰਾ ਦੀ ਮਦਦ ਲਈ ਮੇਰੇ ਵੀਰੋ ਪੁੱਜਦਾ ਕੀਤਾ।
ਸਾਰੇ ਅਫੀਸ਼ੀਅਲ ਧਿਆਨ ਦੇਣ ਜੀ।
ਸਤਨਾਮ ਜੀ, ਦੋ ਮਿੰਟ ਦਾ ਸਮਾਂ ਮੈਂ ਪਹਿਲਾਂ ਸ਼ੁਰੂ ਕਰਨ ਤੋਂ ਕਿਹਾ ਸੀ ਯਾਰ, ਇੱਥੇ ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ। ਆਹ ਮੇਲਾ ਇਸ ਅਗਲੇ ਸਾਲ ਵੀ ਆ ਜਾਊਗਾ, ਆਹ ਮੇਲੇ ਇੱਥੇ ਲੱਗਦੇ ਰਹਿਣਗੇ, ਪਰ ਇਹ ਬੰਦਾ ਇਹੋ ਜਿਹੀ ਕਗਾਰ ਦੇ ਵਿੱਚ ਆ ਗਿਆ ਮੇਰਾ ਵੀਰ, ਜਿੱਥੋਂ ਕਹਿੰਦੇ ਹੁੰਦੇ ਆ ਵੀ ਮਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਹ ਆਪਾਂ ਜੇ ਜ਼ਿਆਦਾ ਬੋਲੀਏ ਨਾ ਖੁੱਲ ਕੇ, ਫਿਰ ਮਰੀਜ਼ ਦੇ ਉੱਤੇ ਅਸਰ ਪੈਂਦਾ ਹੈ। ਸੋ ਮੇਰੀ ਬੇਨਤੀ ਹੈ ਸਾਰੇ ਭਰਾਵਾਂ ਨੂੰ, ਜਿਹੜੇ ਮਦਦ ਕਰਨਾ ਚਾਹੁੰਦੇ ਆ ਉਹ ਜ਼ਰੂਰ ਮੇਰਾ ਭਰਾ ਸਾਡੇ ਵੀਰ ਦੇ ਲਈ ਮਦਦ ਸਟੇਜ ਤੇ ਕੋਈ ਕਰ ਦੇਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਜੀ।
ਵੀਰੇ, ਪਿਛਲੇ ਮੈਚ ਦੀ ਜੇਤੂ ਟੀਮ ਜਿਹੜੀ ਉਹ ਬਰੇ ਸਾਹਿਬ ਹੈ, ਨੋਟ ਕਰਿਓ ਬਰੇ ਸਾਹਿਬ। ਵੀਰੇ, ਅਗਲੇ ਬੁਲਾਰੇ ਜਿਨ੍ਹਾਂ ਦੀ ਡਿਊਟੀ ਹੈ ਉਹ ਕਿਰਪਾ ਕਰਕੇ ਜ਼ਰੂਰ ਪਹੁੰਚ ਜਾਣਗੇ।
ਪਿਛਲੇ ਮੈਚ ਵਾਲਾ ਹੋਲਡ ਕਿਰਪਾ ਕਰਕੇ ਕਲੀਅਰ ਕਰ ਦਿਓ। ਕਰੀ ਵਾਲੇ ਦਾ ਅੱਗਾ ਪਾਲ ਆਇਆ ਹੈ, ਸੇਵਕ ਵਰਗੇ ਮੁੰਡੇ ਆਏ ਆ। ਉਧਰ ਕਹਿੰਦੇ ਮੈਂਗੋ ਆਇਆ ਹਾਕਮ ਵਾਲੀਆ, ਚੋਟੀ ਚੋਟੀ ਦੇ ਖਿਡਾਰੀ ਹੈ। ਅੱਜ ਕਹਿੰਦੇ ਹਾਕਮ ਵਾਲੀਆ ਭਲਵਾਨ ਦਾ ਪੁੱਤ ਜੱਗੂ ਵੀ ਅੱਜ ਦੇ ਮੇਲੇ ਤੇ ਆਇਆ ਹੋਇਆ ਹੈ। ਜਿਹੜੇ ਜਿਹੜੇ ਜੱਗੂ ਦੀ ਖੇਡ ਨੂੰ ਪਿਆਰ ਕਰਦੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੀਆਂ ਮੇਰੇ ਵੀਰੋ।
ਇਧਰ ਟੀਮ ਮੀਰਪੁਰ ਦੀ ਪਿੰਡ ਵਾਲੇ ਪਾਸੇ ਖੇਡ ਰਹੀ ਹੈ ਮੀਰਪੁਰ, ਔਰ ਦੂਸਰੇ ਪਾਸੇ ਟੀਮ ਜਿਹੜੀ ਉਹ ਚੱਕ ਅਲੀ ਸ਼ੇਰ ਪਿੰਡ ਦੀ ਆ। ਆ ਤੁਹਾਡੇ ਆਪਣੇ ਪਿੰਡ ਦਾ ਗੱਭਰੂ ਇਸ ਵੇਲੇ ਨਵੀਂ ਪਹਿਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਝੁਨੀਰ ਪਿੰਡ ਦਾ ਬਿੱਟੂ ਨੇ ਵੀ ਬਹੁਤ ਤਕੜੀ ਕਬੱਡੀ ਖੇਡੀ ਹੈ। ਆਹ ਗੋਲਡੀ ਨੇ ਵੀ ਦੁਨੀਆ ਬਣਾਈ ਆ ਮੇਰੇ ਪੰਜਾਬੀ ਨੂੰ, ਪਰ ਜੱਗੇ ਦੇ ਚਾਚੇ ਵੀ ਵੱਡੇ ਹੋਏ ਆ। ਇਧਰ ਇਸ ਵੇਲੇ ਕਹਿੰਦੇ ਵਾਰਤਾ ਬਣ ਗਿਆ ਗੱਭਰੂ ਝੁਨੀਰ ਵਾਲਾ ਨਵੀਂ, ਇਸ ਵੇਲੇ ਕਹਿੰਦੇ ਤਕੜਾ ਨੰਬਰ ਕਹਿੰਦੇ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਜੋੜਦਾ ਹੋਇਆ ਨੰਬਰ ਸਾਡਾ ਮਨਜੀਤ ਸਿੱਧੂ ਵੱਡਾ ਵੀਰ ਪੁੱਜਾ ਹੋਇਆ ਹੈ। ਆਪਣੇ ਸਮੇਂ ਦੇ ਵਿੱਚ ਟੌਪ ਦੀ ਖੇਡ ਕਬੱਡੀ ਖੇਡਿਆ। ਅੱਜ ਕਹਿੰਦੇ ਇਹਨਾਂ ਮੁੰਡਿਆਂ ਦਾ ਸਮਾਂ ਹੈ। ਹਾਕਮ ਵਾਲੀ ਨੇ ਰਿਕਾਰਡ ਬਣਾਇਆ ਪਿਛਲੇ ਦਿਨੀ, ਇੱਕ ਦਿਨ ਦੇ ਵਿੱਚ ਦੋ ਮੋਟਰਸਾਈਕਲ ਜਿੱਤੇ। ਉਸ ਤੋਂ ਅਗਲੇ ਦਿਨ ਕਹਿੰਦੇ ਫੱਕਰ ਝੰਡੇ ਵਾਲੇ ਸੋਨੀ ਨੇ ਇੱਕ ਦਿਨ ਦੇ ਵਿੱਚ ਦੋ ਮੋਟਰਸਾਈਕਲ ਜਿੱਤੇ ਆ। ਤੇ ਅੱਜ ਦੋਵੇਂ ਖਿਡਾਰੀ ਮੈਨੂੰ ਲੱਗਦਾ ਵੀ ਝੁਨੀਰ ਦੇ ਮੇਲੇ ਤੇ ਪੁੱਜੇ ਹੋਏ ਆ। ਉਹ ਗੱਲਾਂ ਕਹਿੰਦੇ ਟਿਕਾਣੇ ਲੱਗਣਗੀਆਂ।
ਕਾਲੇ ਵੀਰੇ, ਕਲੱਬ ਵੱਲੋਂ ਸਾਰੇ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਕਿਸੇ ਮੈਚ ਦੇ ਵਿੱਚ ਕਿਸੇ ਵੀ ਪੁਆਇੰਟ ਦਾ ਕੋਈ ਰੀਪਲੇ ਨਹੀਂ ਹੋਣਾ ਜੀ। ਵੀਰ ਬਣ ਕੇ ਸਾਰੇ ਰੈਫਰੀਆਂ ਨੂੰ ਵੀ ਬੇਨਤੀ, ਆਪਣਾ ਕੰਮ ਧਿਆਨ ਨਾਲ। ਵੀਰ ਬਣ ਕੇ ਪ੍ਰਬੰਧਕਾਂ ਵੱਲੋਂ ਬੇਨਤੀ ਆ ਵੀ ਕਿਸੇ ਮੈਚ ਦੇ ਵਿੱਚ ਕਿਸੇ ਨੰਬਰ ਦਾ ਕੋਈ ਰੀਪਲੇ ਨਹੀਂ ਦਿੱਤਾ ਜਾਣਾ।
ਲਓ ਇੱਕ ਪਾਸੇ ਆ ਗਿਆ ਪਾਲ, ਇੱਕ ਪਾਸੇ ਗੱਗੀ।
ਚੜ੍ਹਦੀ ਵਰੇਸ ਦਾ ਗੱਭਰੂ ਲਾਲਾ ਸੁਰਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਹੈ।
ਮਨਜੀਤ ਮਨਜੀਤ ਲਹਿਰਾ ਜੀ, ਫਿਰ ਦੱਸੋ ਪਹਿਲਾਂ ਇਹ ਹੋਲਡ ਹੈਗੇ ਆ ਕਿ ਨਹੀਂ ਹੈਗੇ ਜਿਹੜੇ ਲੈਤੇ ਆ?
ਵੀਰੇ ਅਗਲਾ ਮੈਚ ਪੱਕਾ ਸ਼ਹੀਦਾਂ ਤੇ ਆਲੂਪੁਰ, ਇਹਨਾਂ ਦੋਨੋਂ ਟੀਮਾਂ ਦੇ ਦਰਮਿਆਨ ਖੇਡਿਆ ਜਾਊ। ਇਹ ਦੋਨੋਂ ਟੀਮਾਂ ਪੁੱਜਣ। ਆਹ ਮੁੰਡਾ ਜਗਦੀਪ ਦੇ ਪਿੰਡ ਦਾ ਮੇਰੇ ਪੰਜਾਬੀ ਨੂੰ, ਬੁਢਲਾਡਾ ਸ਼ਹਿਰ ਦੀ ਬੁੱਕ ਦੇ ਵਿੱਚ ਵਸਿਆ ਹੋਇਆ। ਆਹ ਰੱਲੀ ਵਾਲਾ ਲੀਡੋ ਦੀ ਕਬੱਡੀ।
ਇਹ ਹਾਕਮ ਵਾਲੀਆਂ ਮੈਂਗੋ, ਹਾਕਮ ਵਾਲੀਆਂ ਮੈਂਗੋ, ਹਾਕਮ ਵਾਲੀਆਂ ਮੈਂਗੋ ਕਹਿੰਦੇ ਜੱਗੂ ਦਾ ਯਾਰ ਹੈ ਜਿਹੜਾ ਫੜ ਕੇ ਮੁਕਾਬਲਾ ਕਰਦਾ, ਪਰ ਨੰਬਰ ਰੇਡਰ ਦੇ ਲਈ ਬੜਾ ਆਇਆ ਹੈ। ਅਗਲੀ ਰੇਡ ਫਿਰ ਪੈ ਗਈ। ਅਗਲਾ ਮੈਚ ਕਿਹਦਾ ਸਰਬੀ ਜੀ?
ਵੀਰੇ ਅਗਲਾ ਮੈਚ ਪੱਕਾ ਸ਼ਹੀਦਾਂ ਤੇ ਆਲੂਪੁਰ, ਉਧਰ ਗੁਰਲਾਲ ਉਧਰ ਗੁਰਲਾਲ ਫੌਜੀ ਭਰਾ ਦੇ ਵੱਲੋਂ, ਮਾਖਿਆਂ ਵਾਲੀ ਵੱਲੋਂ ਸਾਰੇ ਭਰਾ ਦਾ ਵੱਡਾ ਮਾਨ ਸਨਮਾਨ ਪੁੱਜਦਾ ਹੋਇਆ।
ਆਲੂਪੁਰ ਤੇ ਪੱਕਾ ਸ਼ਹੀਦਾਂ।
ਇਧਰ ਕਹਿੰਦੇ ਨਵੀਂ ਦੀ ਕਬੱਡੀ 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 ਕਬੱਡੀ।
ਕਬੱਡੀ ਕਬੱਡੀ
ਆਓ ਤੂੰ ਬੰਨ ਲਾ ਕੇ ਕਰਕੇ ਧਨੂਰ ਪੈਂਦਾ ਕਰੇ ਆ ਗਿਆ ਪਾਉਂਦਾ। ਇਹ ਆ ਸਰਪੰਚ ਦਾ ਪੁੱਤਰ, ਪਰ ਨੰਬਰ ਜਿਹੜਾ ਨਵੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਆਹ ਮੁੰਡੇ ਦਾ ਹਡੌਲੀ ਪਿੰਡ ਹੈ। ਅੱਜ ਕੱਲ੍ਹ ਕਹਿੰਦੇ ਨੌਜਵਾਨ ਆਪਣੇ ਨਾਨਕੇ ਪਿੰਡ ਖੁਡਾਨ ਦੇ ਵਿੱਚ ਰਹਿੰਦਾ। ਆਓ ਸਾਹਮਣੇ ਇੱਕ ਪਾਸੇ ਕਹਿੰਦੇ ਜੀਤਾ ਮੇਰੇ ਮਿੱਤਰੋ, ਕੋਡੀਆਂ ਦੇ ਸਿੰਘ, ਕੋਡੀਆਂ ਦੇ ਸਿੰਘ, ਕੋਡੀਆਂ ਦੇ ਸਿੰਘ। ਆਹ ਕਬੱਡੀ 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 ਕਬੱਡੀ।
ਕਬੱਡੀ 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 ਕਬੱਡੀ। ਇਹਦਾ ਵੀ ਇਹਦਾ ਵੀ ਪਿੰਡ ਹਾਕਮ ਵਾਲੇ ਲੱਗਦੇ ਨੇ ਵੀ ਮੈਨੂੰ ਸਹੀ ਹੈ ਨਾ।
ਕਰੇ ਤੋਂ ਕੌਲਾ
ਆ ਵੀ ਜਾਫੀ ਹਾਕਮ ਵਾਲੀ ਹੈ ਜੱਗੂ ਤੋਂ ਬਾਅਦ ਉਹ ਦੁਨੀਆ ਵਿੱਚ ਗੱਲਾਂ ਕਰਾ ਗਿਆ, ਦੁਨੀਆ ਵਿੱਚ ਗੱਲਾਂ ਕਰਾ ਗਿਆ। ਜੇ ਹਾਕਮ ਵਾਲੀ ਦਾ ਜੱਫਾ ਵਧੀਆ ਲੱਗੇ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰਦੀ ਹੈ ਮੇਰੇ ਵੀਰੋ। ਜੇ ਬੈਲੀ ਬਰਨਾਲੇ ਕੋਲੇ ਮਿਹਨਤ ਕਰਦੇ ਆ ਸਕੋਰਾਂ ਨੇ ਬਾਈ, ਜਿਹੜਾ ਪਹਿਲਾਂ ਵਾਲੇ ਮੈਚ ਦਾ ਡੇਢ ਨੰਬਰ ਹੋਲਡ ਸੀਗਾ ਉਹ ਇੱਧਰਲੀ ਟੀਮ ਦਾ, ਠੀਕ ਹੈ। ਜਿਹੜਾ ਇੱਧਰਲਾ ਹੋਲਡ ਸੀਗਾ ਰੇਡਰ ਵਾਲਾ, ਉਹ ਇੱਧਰਲੀ ਟੀਮ ਦਾ ਫੈਸਲਾ ਕਰਦੇ ਕਿਹੜੀ ਜਿੱਤ
ਵੀਰੇ ਪੱਕਾ ਸ਼ਹੀਦਾਂ ਤੇ ਆਲੂਪੁਰ ਆ ਗਿਆ ਟੀਮਾਂ, ਪੱਕਾ ਸ਼ਹੀਦਾਂ ਤੇ ਆਲੂਪੁਰ। ਵੀਰੇ ਜਲਦੀ ਤੋਂ ਜਲਦੀ ਆਓ। ਫਿਰ ਤਾਜਪੁਰਾ ਹਰਿਆਣਾ ਤੇ ਰੱਲੀ, ਫਿਰ ਉਲਕ ਤੇ ਰੋੜਕੀ, ਇਹਨਾਂ ਟੀਮਾਂ ਦੇ ਦਰਮਿਆਨ ਅੱਜ ਦੇ ਇਹ ਮੁਕਾਬਲੇ ਖੇਡੇ ਜਾਣਗੇ। ਔਰ ਰੱਲੀ ਦਾ ਸੰਦੀਪ ਅੱਜ ਕੱਲ੍ਹ ਆਸਟ੍ਰੇਲੀਆ ਰਹਿੰਦਾ ਮੇਰੇ ਪੰਜਾਬੀ ਨੂੰ। ਉਧਰ ਢੀਰ ਪਿੰਡ ਵਾਲਾ ਸਰਬੀ ਹੋਰੀ ਵੀ ਪਹਿਲਾਂ ਮਿਲਿਆ ਭਰਾ ਸਾਡੇ ਤੇ ਆਪਣੇ ਸਮੇਂ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡੀ ਹੈ।
ਹੈਲੋ
ਝੁਨੀਰ ਦੀ ਟੂਟੀ ਬੋਲਦੀ ਰਹੀ ਹੈ ਪਹਿਲੀਆਂ ਤੋਂ। ਮੈਚ ਕਿੱਦਾਂ ਜੀ, ਮੈਚ ਸਮਾਪਤ ਹੈ? ਇੱਕ ਮਿੰਟ ਜੀ,
ਹੈਲੋ ਬਾਈ, ਆਪਣਾ ਛੋਟਾ ਵੀਰ ਆ ਉੱਡਣਾ ਝੁਨੀਰ ਤੋਂ, ਉਹਦਾ ਛੇ ਸੌ ਰੁਪਇਆ ਡਿੱਗ ਪਿਆ।
ਹੋ ਗਿਆ।
ਵੀਰ ਬਣ ਕੇ ਜੇ ਕਿਸੇ ਨੂੰ ਮਿਲਿਆ ਹੋਵੇ ਤਾਂ ਵਾਪਸ ਕਰ ਦਿਓ ਉਹਦਾ।
ਹਾਕਮ ਵਾਲਾ ਜੇਤੂ ਹੈ ਜੀ, ਹਾਕਮ ਵਾਲਾ ਜੇਤੂ ਵਾਲਾ। ਵੀਰੇ ਨੋਟ ਕਰੋ, ਐਂਟਰੀ ਕਾਊਂਟਰ ਵਾਲੇ ਸਾਡੇ ਵੀਰ, ਹਾਕਮ ਵਾਲੇ ਦੀ ਟੀਮ ਜਿਹੜੀ ਉਹ ਜੇਤੂ ਟੀਮ ਹੈ ਹਾਕਮ ਵਾਲਾ। ਆਓ ਜੀ, ਸਤਨਾਮ ਭੁੱਲਰ ਤੇ ਮੇਵਾ ਬਰਨਾਲਾ। ਸੌਰੀ ਸੌਰੀ ਜੀ, ਹਾਂ ਹਾਕਮ ਵਾਲੇ ਦੀ ਚੱਕ ਲਈ ਸ਼ੇਰ, ਸੌਰੀ ਚੱਕ ਦੀ ਸ਼ੇਰ ਸੀਗੀ, ਖੇਡਣ ਕਰਕੇ ਭੁਲੇਖਾ ਪੈ ਗਿਆ।
ਸਤਨਾਮ ਉਹ ਹਾਕਮ ਵਾਲੀ ਮੁੰਡੇ ਖੇਡਦੇ ਚੱਕ ਨਹੀਂ ਸੀ। ਆਓ ਜੀ, ਮੇਵਾ ਖਰਾ ਬਰਨਾਲਾ ਜੀ ਤੇ ਡਾਕਟਰ ਸਤਨਾਮ ਨੇ ਸਤਨਾਮ ਤੇ ਵਾਲੇ ਰਿਕਾਰਡ ਜਿਹੜਾ ਝੁਨੀਰ ਵਾਲੇ ਤੋੜ ਦੇਣਗੇ ਜਾਂ ਫਿਰ ਨਵਾਂ ਬਣ ਜਾਊ ਅੱਜ।
ਚੱਕ ਦੀ ਸ਼ੇਰ ਜੇਤੂ ਹੈ ਜੀ, ਨੋਟ ਕਰਿਓ।
ਬਹੁਤ ਬਹੁਤ ਧੰਨਵਾਦ।
ਅਠਾਈ, ਉਨੱਤੀ, ਤੀਹ ਤੇ ਇਕੱਤੀ ਜਨਵਰੀ ਕਹਿੰਦੇ ਲੁਧਿਆਣੇ ਦੇ ਕਮਾਲਪੁਰੇ ਦੇ ਵੱਡੇ ਮੇਲੇ ਦੀ ਹੈ।
ਔਰ ਸਾਹਿਬ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਉਹਨਾਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਹੈ ਮੇਰੇ ਪੰਜਾਬ ਵੀਰੋ, ਜਿੱਥੇ ਓਪਨ ਕਬੱਡੀ ਦੇ ਚਾਰ ਪਲੇਅਰ ਬਾਹਰੋਂ ਦੋ ਲੱਖ ਪਹਿਲਾ ਪ੍ਰਾਈਜ਼, ਇੱਕ ਲੱਖ ਦੂਜਾ ਪ੍ਰਾਈਜ਼ ਔਰ ਬੈਸਟ ਪਲੇਅਰਾਂ ਨੂੰ ਨਵੇਂ ਨਕੋਰ ਕਹਿੰਦੇ ਨਿਊ ਹਾਲੈਂਡ ਦੇ ਟਰੈਕਟਰ ਉਸ ਮੇਲੇ ਦੇ ਉੱਪਰ ਕਹਿੰਦੇ ਦਿੱਤੇ ਜਾਣਗੇ ਬੈਸਟ ਪਲੇਅਰਾਂ ਨੂੰ। ਜੱਗਾ ਸਾਡਾ ਵੀਰ ਹੈ ਔਰ ਕਮਾਲਪੁਰੀ ਜੱਗੇ ਵੱਲੋਂ ਆਪ ਸਭ ਨੂੰ ਸੱਦੇ ਪੱਤਰ ਹੈ। ਅਠਾਰਾਂ, ਉੱਨੀ ਤੇ ਵੀਹ ਕਹਿੰਦੇ ਸੁਹਾਣੇ ਦੇ ਵੱਡੇ ਮੇਲੇ ਦੀ ਹੈ, ਜਿੱਥੇ ਬੁਲਟ ਮੋਟਰਸਾਈਕਲ ਕਹਿੰਦੇ ਚੰਡੀਗੜ੍ਹ ਦੇ ਉਹਦੇ ਵਿੱਚ ਵਸਿਆ ਹੋਇਆ ਸੁਹਾਣਾ ਪਿੰਡ ਹੈ, ਉੱਥੇ ਬੁਲਟ ਮੋਟਰਸਾਈਕਲ ਬੈਸਟਾਂ ਨੂੰ ਦਿੱਤੇ ਜਾਣਗੇ।
ਬਹੁਤ ਬਹੁਤ ਧੰਨਵਾਦ ਜੀ।
ਅਗਲੀ ਗੱਲ ਮੇਰਾ ਬਰਨਾਲਾ ਤੇ ਸਤਨਾਮ ਭੁੱਲਰ।
ਧੰਨਵਾਦ ਜੀ। ਮੇਵਾ ਖਾਰਾ ਬਰਨਾਲਾ, ਮੇਵਾ ਖਾਰਾ ਬਰਨਾਲਾ ਤੇ ਸਤਨਾਮ ਭੁੱਲਰ। ਕੈਰੀ ਔਨ ਜੀ ਗਰਾਊਂਡ।
ਬਹੁਤ ਤਕੜਾ ਮੁਕਾਬਲਾ ਮੇਰੇ ਵੀਰੇ ਸ਼ੁਰੂ ਹੋਣ ਜਾ ਰਿਹਾ ਹੈ।
ਸਾਡੇ ਕਿਸਾਨ ਹੱਟ ਝੁਨੀਰ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਦੁਕਾਨ ਤੋਂ ਸਪੋਰਟਸ ਦਾ ਸਾਰਾ ਸਮਾਨ ਮਿਲਦਾ ਹੈ। ਬੜੇ ਮਿਲਣਸਾਰ ਬੰਦੇ ਨੇ ਬਾਈ। ਕਿਸਾਨ ਹੱਟ ਝੁਨੀਰ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਵੀਰੇ। ਕੈਰੀ ਔਨ ਜੀ।
ਇੱਕ ਵਾਰੀ ਸਾਈਡਾਂ ਦੱਸ ਦੋ ਮੇਰਾ ਜੀ।